ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਬਾਈ ਤਾਜ਼ੀਆਂ ਸੂਈਆਂ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਆਪਾਂ ਨੂੰ ਜੀ?
ਨੇੜੇ ਸਲਾਬਪੁਰ ਹੈਗਾ ਜੀ, ਇੱਧਰ ਭਗਤਾ ਭਾਈ ਕਾ, ਇੱਧਰ ਰਾਮਪੁਰਾ ਫੂਲ ਸ਼ਹਿਰ ਹੈਗਾ ਜੀ।
ਓਕੇ ਜੀ। ਠੀਕ ਹੈ ਜੀ।
ਵਿਚਾਲੇ ਜਿਹਨੇ ਪਿੰਡਾਂ ਇਹਨਾਂ ਤਿੰਨਾਂ ਦੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 707820605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਬਾਈ।
ਕਦੋਂ ਸੂਈ ਹੈ ਬਾਈ?
ਇਹ ਕੱਲ ਸ਼ਾਮ ਨੂੰ ਸੂਈ ਬਾਈ।
ਬੱਚਾ ਕੀ ਦੇਤਾ ਨੇ?
ਇਹਨੇ ਬੱਚਾ ਦਿੱਤਾ ਬਾਈ।
ਬੱਚਾ ਦਿੱਤਾ ਬਾਈ।
ਹਾਂਜੀ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਬਾਈ ਮੰਨ ਲਓ ਵੀ 18-20 ਲੀਟਰ ਵੈੜ ਨੇ ਚਵਾ ਦੇਣਾ ਗਾ ਸਾਡੀ ਉਮੀਦ ਨਾਲ।
ਠੀਕ ਹੈ।
ਬਾਕੀ ਬੰਦੇ ਨੇ ਬਾਅਦ ਉਹਦੀ ਸੇਵਾ ਸੰਭਾਲ ਦੇਖ ਕੇ ਲੈਣੀ ਆ ਡੰਗਰ ਆਪਦੀ ਸਮਝਣਾ।
ਲੇਵਾ ਲੂਵਾ ਬੜਾ ਚੰਗਾ ਹਨਾ, ਫਿੱਟ ਫਿੱਟ ਲੇਵਾ ਕਿ ਥਾਣ ਦੇਖ, ਇੱਕ ਨੰਬਰ ਥਾਣ ਬਾਈ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਫੁੱਲ ਬਰੀਟ।
ਹਾਂਜੀ, ਆਹ ਜਿਹੜੀ ਬਰੀਕਿੰਗ ਵਾਲੀ ਵਹਿੜ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦਾ ਵਹਿੜ।
ਠੀਕ ਆ ਬਾਈ।
ਹਾਂਜੀ,
ਕੱਦ ਵੀ ਚੰਗਾ ਕਿ ਨਹੀਂ?
ਕੱਦ ਵੀ ਚੰਗਾ ਵੀ, ਸਾਫ ਸੁਥਰੀ ਵਾਲੀ, ਚੋਣ ਚਾਣ ਬਹੁਤ ਚੰਗਾ ਲੱਗੇ ਜੀ।
ਓਕੇ ਬਾਈ,
ਹਾਂਜੀ, ਜੇਰ ਜੱਪੇ ਦੀ ਬਿਲਕੁਲ ਗਾਰੰਟੀ ਹੋਊ ਆਪਣੀ।
ਠੀਕ ਆ ਬਾਈ।
ਹਾਂ, ਜਮਾਂ ਸਾਫ ਆਪਣੇ ਕੋਲੇ ਸੂਈ ਹੈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਆਰਡਰ ਆ ਜਿਹੜਾ ਕਮਾਲ ਦਾ, ਥਾਣ ਬਹੁਤ ਚੰਗਾ, ਮੁੱਠੀ ਵਾਲਾ ਥਾਣ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਾਣ ਲੱਗਿਆ ਬਾਈ।
ਦੁੱਧ ਤਾਂ ਬਾਈ ਇਹ ਸੇਵਾ ਬੰਦੀ ਚੰਗੇ ਸ਼ੌਂਕੀ ਕੋਲੇ ਜਾਣਗਾ 20 ਕਿਲੋ ਵੀ ਚਵਾ ਦੂ ਜੀ, ਜਿਹੜੇ ਹਿਸਾਬ ਨਾਲ ਬਰੀਕੀ ਆ, ਪਰ ਲੈਣੀ ਬੰਦੇ ਨੇ ਆਪਦੀ ਸਮਝ।
ਤੋਰਾ ਚੈੱਕ ਕਰ ਲਓ। ਓਕੇ ਬਾਈ, ਠੀਕ ਹੈ ਬਾਈ। ਕੱਦ ਬਰੀਡ ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂਜੀ, ਬਾਹਲੀ ਬਰੀਕੀ ਜਾਈ ਵੈੜ, ਪੂਰੀ ਸਾਫ ਸੁਥਰੀ ਵੈੜ
ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਬਈ। ਇਹ ਦੇ ਦਾਂਗੇ ਜਮਾ ਜਾਇਜ਼, ਜਾਣੀ ਮੁੱਲ ਵਾਲਾ ਕੋਈ ਕੰਮ ਨਹੀਂ ਇਹ 'ਚ ਵਾਧੇ ਘਾਟੇ ਵਾਲਾ।
ਓਕੇ,
ਇਹਦਾ 58,000 ਰੁਪਏ ਲੈ ਲਾਂਗੇ ਬਾਈ।
58,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾੜਾ ਮੋਟਾ ਮਾਨਤਾਨ ਹੋ ਜੂ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ,
ਠੀਕ ਹੈ ਕਿ ਨਹੀਂ? ਆਰਡਰ ਦੇਖੋ ਕਮਾਲ।
ਵੈੜ ਜਿਹੜੀ ਬਰੀਕੀ ਜਾਈ, ਉਵੇਂ ਨਹੀਂ ਗੱਲ ਕੋਈ ਦੁੱਪੜ ਜਿਹਾ ਬਣਨੀ,
ਕੱਲੀ ਕੱਲੀ ਨਾੜ ਨਾ ਐ ਖੜੀ ਆ, ਪੂਰੀ ਸਫਾਈ ਚ ਲੇਵਾ।
ਬਰੀਕੀ ਵਾਲੀ ਵੈੜ ਹੈ ਪੂਰੀ। ਹਾਂਜੀ,
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ ਬਾਈ।
ਹਾਂ, ਉਹ ਸੀਲ ਠੰਡੀ ਹੈ ਜੀ, ਉਦਾਂ ਨਹੀਂ ਕੋਈ ਗੱਲ ਨਹੀਂ, ਠੰਡੀ ਸੀਲ ਕੋਈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਨੇ ਕੁਛ ਨਹੀਂ, ਠੰਡੀ ਸੀ ਸਹੀ ਹੈ।
ਲਓ ਜੀ, ਠੰਡੀ ਵਾਲੀ ਹੈ ਵੈੜ, ਚੋਣ ਚਾਣ ਇੱਕ ਨੰਬਰ ਹੈ ਜੀ, ਬਾਕੀ ਸਾਹਮਣੇ ਆ ਜਾਣਾ।
ਮਾਰ ਦੋ ਬਾਈ ਧਾਰਾਂ ਮਾਰ ਦੋ।
ਹਾਂਜੀ,
ਠੰਡੀ ਬਹੁਤ ਆ ਨਾ ਬਾਈ?
ਠੰਡੀ ਤਾਂ ਬਾਹਲੀ ਹੈ ਬਾਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ।
ਠੰਡੀ ਸੀਲ ਬਾਹਲੀ ਹੈ ਜੀ ਬੈੜ, ਉਦਾਂ ਦੀ ਕੋਈ ਗੱਲ ਨਹੀਂ।
ਹੂੰ।
ਲੱਤ ਛੜ ਕਰਨ ਵਾਲਾ, ਪੈਰ ਤਾਂ ਜਿੱਥੇ ਧਰ ਲਿਆ ਹਿਲਾਉਣਾ ਹੀ ਨਹੀਂ ਜੀ।
ਠੀਕ ਹੈ ਬਾਈ।
ਬਾਹਲੀ ਠੰਡੀ ਬੈੜ ਆ, ਬਾਕੀ ਚੋਣ ਚਾਣ ਬਹੁਤ ਜ਼ਿਆਦਾ ਚੰਗਾ ਜੀ।
ਹੂੰ।
ਵੈਸੇ ਬੈੜ ਸਾਰੂ ਵੀ ਬਰੀਕੀ ਜਿਹੀ ਹੈ ਜੀ, ਉਵੇਂ ਨਹੀਂ ਮਤਲਬ ਮੋਟੀ ਚਮੜੀ ਦੀ, ਬਰੀਕ ਚਮੜੀ ਦੀ ਬੈੜ ਆ।
ਸਹੀ ਆ। ਹੂੰ। ਠੀਕ ਹੈ ਜੀ।
ਦੁੱਧ ਵਾਲੀ ਬੈੜ ਹੈ ਜੀ ਮਤਲਬ ਪੂਰੀ। ਲੈ ਕਰੀ ਬੱਚਾ ਇਧਰੋਂ ਕਿਆ ਪੁੱਤ।
ਲੈ ਥਣ ਨੇੜ ਤੋਂ ਚੈੱਕ ਕਰਵਾ ਦਿੰਦੇ।
ਇਧਰੋਂ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ, ਕਿਆ ਬਾਤ ਆ। ਇੱਕ ਨੰਬਰ ਥਣ ਲੱਗਿਆ ਕਿ ਨਹੀਂ ਬਾਈ?
ਬਾਹਲੀ ਸਾਫ ਹੈ ਜੀ ਬੈੜ।
ਹੂੰ। ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਦੇਖੋ ਚੋਣ ਚਾਣ ਬੜਾ ਚੰਗਾ।
ਲੈ ਚੋਣ ਬੜਾ ਚੰਗਾ ਨਾ ਬਾਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਲਓ ਜੀ,
ਕਿਆ ਬਾਤ ਆ, ਇੱਕ ਨੰਬਰ ਚੋਣ ਆ, ਇੱਕ ਨੰਬਰ।
ਬੜਾ ਸੋਹਣਾ ਚੋਣ ਲੱਗੀ ਬੈੜ ਨੂੰ,
ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਬਹੁਤ ਚੰਗਾ ਚੋਣ ਆ ਕਿ ਨਹੀਂ ਬਾਈ?
ਬੜਾ ਸੋਹਣਾ ਚੋਣ ਲੱਗੀ ਬੈੜ ਨੂੰ।
ਹੂੰ। ਨਿਬੜਦੀ ਆ ਚਵਾਈ, ਮੋਟਾ ਮੋਟਾ ਚੋਣਾ, ਬਾਕੀ ਠੰਡੀ ਬਹੁਤ ਹੈ।
ਹਾਂਜੀ, ਠੰਡੀ ਤਾਂ ਬਾਈ ਪੈਰ ਤਾਂ ਹਿਲਾਉਣਾ ਹੀ ਨਹੀਂ, ਮਤਲਬ ਹੀ ਨਹੀਂ ਕੋਈ ਗੱਲ ਦਾ ਵੀ ਗਾਂਹ ਪਿਛਾਂਹ ਹੋ ਜਾਊ।
ਹੂੰ। ਬਾਕੀ ਮੁੱਲ ਜਮਾ ਜਾਇਜ਼ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਦੇਖੋ ਫੀਟਿੰਗ ਵਾਲਾ ਡਰੈਂ ਟੁੱਟਵਾਂ ਜਾਂ ਨੀਗਾ।
ਸਹੀ ਆ।
ਹਾਂਜੀ, ਪੂਰੀ ਸਾਫ ਸੁਥਰੀ ਬੈੜ।
ਹੂੰ। ਅੱਗੇ ਆ ਗਈ 2 ਨੰਬਰ, ਕਿਹੜਾ ਸੂਆ ਜੀ?
ਇਹ ਪਲੂਣ ਸੂਈ ਬਾਈ, ਪਹਿਲਾ ਸੂਆ।
ਇਹ ਕਦੋਂ ਸੂਈ ਆ ਬਾਈ?
ਇਹ ਮਤਲਬ 3 ਦਿਨ ਦੀ ਸੂਈ ਆ।
ਬੱਚਾ ਕੀ ਦਿੱਤਾ ਇਹਨੇ?
ਇਹਨੇ ਵੱਛੀ ਦਿੱਤੀ ਬਾਈ।
ਵੱਛੀ ਦਿੱਤੀ।
ਹਾਂਜੀ, ਵੱਛੀ ਬਹੁਤ ਚੰਗੀ ਇਹਦੇ ਮਤਲਬ।
ਠੀਕ ਆ ਬਾਈ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ।
ਹਾਂਜੀ ਹਾਂਜੀ, ਵੱਛੀ ਬਹੁਤ ਚੰਗੀ ਜੀ।
ਵੱਛੀ ਦੀ ਕੁਆਲਿਟੀ ਦੇਖੋ ਹਨਾ, ਵੱਛੀ ਬਹੁਤ ਚੰਗੀ ਦਿੱਤੀ ਹੈ ਨਾ ਕਰਮ ਵਾਲੀ ਨੇ, ਕਿਆ ਬਾਤ ਆ।
ਹਾਂਜੀ ਹਾਂਜੀ, ਬੱਚੀ ਬਹੁਤ ਚੰਗੀ ਬੱਚੀਆਂ ਪੂਰੇ ਕੱਦ ਕਾਠ ਵਾਲੀ ਵੱਛੀ ਹੈਗੀ, ਪਾਲਣ ਯੋਗ ਚੀਜ਼ ਹੈ।
ਹੂੰ। ਸਹੀ ਹੈ ਬਾਈ।
ਹਾਂਜੀ, ਇਹ ਛਿੱਕਲੀ ਲਾ ਦੇ ਮੂੰਹ ਤੇ।
ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਬਾਈ ਦੇਖੋ ਆਪਾਂ ਨੂੰ ਮਤਲਬ 13-14 ਲੀਟਰ ਦੀ ਉਮੀਦ ਹੈ ਤੋਂ ਖੁੱਲੀ ਬੈੜ ਤੋਂ।
ਓਕੇ।
ਪਲੂਣ ਬੈੜਾ ਪਹਿਲਾ ਸੂਆ, ਬਾਕੀ ਠੰਡੀ ਸੀਲ ਆ।
ਲੇਵਾ ਦੇਖਣਾ ਬਾਈ, ਪੂਰਾ ਫਿੱਟ ਫਿੱਟ ਲੇਵਾ ਪਿਆ।
ਵੈਸੇ ਪੂਰਾ ਫੀਟਿੰਗ ਵਾਲਾ ਤੇ ਥਣ ਥੁਣ ਬੜਾ ਚੰਗਾ ਲੱਗੀ ਬੈੜ ਨੂੰ, ਉਵੇਂ ਨਹੀਂ ਪਹਿਲਣ ਵਾਲਾ ਕੰਮ ਜਿਹਾ, ਪੂਰਾ ਫੀਟਿੰਗ ਵਾਲਾ ਆਰਡਰ ਹੈ ਜੀ।
ਹੂੰ। ਸਹੀ ਗੱਲ ਆ ਬਾਈ। ਹੂੰ। ਲੈ ਮੂਹਰੋਂ ਲੇਵਾ ਚੈੱਕ ਕਰਵਾ, ਕਮਾਲ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ ਲੱਗਿਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਾਕੀ ਸੀਲ ਤਾਂ ਬਾਈ ਇੰਨੀ ਕੰਮ ਲਾ ਭਾਵੇਂ ਐਂ ਬਹਿ ਜਾ ਹਨਾ, ਉਹ ਕੰਮ ਨਹੀਂ ਪਹਿਲਣ ਵਾਲਾ ਵੀ ਹਾਂ ਵੀ ਕੋਈ ਆਪਾਂ ਨੂੰ ਕੱਲ੍ਹ ਨੂੰ ਕੋਈ ਦਿੱਕਤ ਆਊ ਚੋਣ ਕਰਨ ਨੂੰ।
ਖੋਲ ਦੇ ਬਾਈ। ਹੂੰ। ਜਿਵੇਂ ਬਲੂਨ। ਸਹੀ ਆ ਬਾਈ,
ਠੰਡੀ ਬਹੁਤ ਜ਼ਿਆਦਾ ਜੀ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਾਈ, ਕਿਆ ਬਾਤ।
ਹਾਂਜੀ, ਬਾਕੀ ਕੱਦ ਵਾਲੀ ਜੀ ਬੈੜ, ਪਰ ਗਾਂ ਨੂੰ ਵੀ ਵਧਣ ਵਾਲੀ ਚੀਜ਼ ਹੈ।
ਹਾਂਜੀ। ਹੂੰ। ਬਿਊਟੀ ਇੱਕ ਨੰਬਰ, ਕੱਦ ਇੱਕ ਨੰਬਰ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਈ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁਣ।
ਖੜ ਪੁੱਤ, ਖੜ ਜਾ, ਆ ਜਾ।
ਲੰਮੀ ਲੰਮੀ ਕੱਦ ਵਾਲੀ ਆ ਕਿ ਨਹੀਂ?
ਕੱਦ ਵਾਲੀ ਜੀ ਬੈੜ, ਛੋਟੀ ਨੀ ਗੀ, ਕੱਦ ਕਾਠ ਵਾਲੀ ਬੈੜ ਹੈ ਜੀ, ਬਰੀਕੀ ਚ ਬੈੜ ਆ ਪੂਰੀ।
ਹੂੰ। ਸਹੀ ਆ ਬਾਈ। ਇਹਦਾ ਕੀ ਮੁੱਲ ਆ ਬਾਈ ਜਾਇਜ਼?
ਬਈ ਇਹ ਦੇ ਦਾਂ 45,000 ਦੀ ਜਮਾ ਜਾਇਜ਼।
45,000 ਦੀ।
ਹਾਂਜੀ
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 45,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ,
ਮਾੜਾ ਮੋਟਾ ਮਾਨ ਤਾਨ ਜ਼ਰੂਰ ਹੋ ਜੂ, ਮੁੱਲ ਖੈਰ ਪਹਿਲਾਂ ਹੀ ਖਿੱਚ ਕੇ ਆ, ਜਾਇਜ਼ ਆ ਮੁੱਲ ਕਿ ਨਹੀਂ ਬਾਈ?
ਯਾਨੀ ਇਹ ਮਤਲਬ ਆਪਣਾ ਲੈਣ ਦੇਣਾ ਜੀ ਬਸ, ਜਿਹੜੀ ਦੇਣੀ ਹੈ।
ਓਕੇ।
ਮੁੱਲ ਕਰਾਉਣ ਨੂੰ ਭਾਵੇਂ ਕੋਈ 50 55 ਜੋ ਮਰਜ਼ੀ ਕਰਾਈ ਜਾਏ ਹਨਾ।
ਸਹੀ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਜਮਾ ਜਾਇਜ਼ ਮੁੱਲ ਖਿੱਚ ਕੇ ਮੁੱਲ।
ਹਾਂਜੀ, ਦੇਖੋ ਸਫਾਈ ਦੇਖੋ ਜੀ ਬੈੜ ਤੇ, ਕੱਦ ਵਾਲੀ ਇਹ ਗੱਲ ਨਹੀਂ ਛੋਟੀ ਜਿਹੀ ਹੋਊਗੀ।
ਹੂੰ। ਲੇਵਾ ਲੂਵਾ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂ, ਇੱਕ ਨੰਬਰ ਜੀ।
ਹੂੰ।
ਹਾਂਜੀ ਹਾਂਜੀ, ਮਾਰ ਦਿੰਦੇ ਤੁਹਾਨੂੰ।
ਤੇ ਧਾਰਾਂ ਮਾਰ ਦੋ ਬਾਈ।
ਠੰਡੀ ਬਹੁਤ ਆ ਨਾ ਬਾਈ?
ਬਾਹਲੀ ਠੰਡੀ ਬਾਈ,
ਜਿਵੇਂ ਪਲੂਣ ਆ ਨਾ।
ਹਾਂਜੀ, ਠੰਡੀ ਸੀਲ ਹੈ ਜੀ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਕਹਿਣਾ।
ਮਹਾ ਮਤਲਬ ਹੀ ਨਹੀਂ, ਭਾਵੇਂ ਜਵਾਕ ਬਹਿ ਜੇ ਥੱਲੇ, ਪੈਰ ਨਹੀਂ ਹਿਲਾਊ।
ਸਹੀ ਆ, ਸਹੀ ਆ।
ਬਾਕੀ ਗਾਂ ਨੂੰ ਵਧਣ ਵਾਲੀ ਚੀਜ਼ ਹੈ ਜੀ।
ਹਾਂ, ਘਟਣ ਵਾਲੀ ਨਹੀਂ, ਵਧਣ ਵਾਲੀ ਚੀਜ਼ ਆ।
ਹਾਂਜੀ ਹਾਂਜੀ, ਤਾਜੀ ਆਹ ਰੇਟ 'ਚ ਕੋਈ ਦਿੰਦਾ ਨਹੀਂ ਜਿਹੜੇ ਰੇਟ 'ਚ ਆਪਾਂ ਦੇਈ ਜਾਂਦੇ ਜੀ ਕੋਈ ਵੀ।
ਨਹੀਂ ਮਿਲਦੀ ਬਈ, ਆਹ ਭਾਅ ਕਿੱਥੇ ਮਿਲਦੇ ਆ ਹੁਣ।
ਹਾਂਜੀ, ਤੋਕੜਾਂ ਦੇ ਭਾਅ ਜੀ ਜਮਾ। ਲੈ ਵੀ ਤੇਰੀ ਬੱਚੀ ਮਗਰ ਬੱਚੀ ਹੈ ਜੀ।
ਮਗਰ ਵੱਛੀ ਵਾਲਾ, ਸਾਰੀਆਂ ਗੱਲਾਂ ਹੀ ਓਕੇ ਆ ਕਿ ਨਹੀਂ?
ਹਾਂਜੀ ਹਾਂਜੀ, ਦੇਖੋ ਜੀ ਥਣ ਤੁਹਾਨੂੰ ਕਿੰਨਾ ਚੰਗਾ ਲੱਗੇ।
ਦੋ ਨਗ ਮਿਲ ਜਾਣੇ। ਲੈ, ਇੱਕ ਨੰਬਰ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ। ਬਾਕੀ ਚਵਾਈ ਤੁਹਾਨੂੰ ਦਿਖਾ ਦਿੰਦੇ ਆ, ਸਾਹਮਣੇ ਆ ਜਾਣੀ।
ਹਾਂਜੀ,
ਲੈ, ਮੋਟਾ ਮੋਟਾ ਚੋਣ ਕਿ ਨਹੀਂ ਬਈ?
ਲਓ ਜੀ, ਬੜਾ ਸੋਹਣਾ ਚੋਣ ਲੱਗੇ ਜੀ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਫੁੱਲ, ਚਵਾਈ ਇੱਕ ਨੰਬਰ ਕਿ ਨਹੀਂ ਬਈ?
ਹਾਂਜੀ, ਇੱਕ ਨੰਬਰ ਚੋਣ ਜੀ। ਆਹ ਮਗਰਲੇ ਥਣ ਦੇਖੋ ਜੀ, ਕੋਈ ਭੂਰ ਛਿੱਟਾ ਨਹੀਂ, ਬਿਲਕੁਲ ਸਾਫ਼ ਚਵਾਈ।
ਕਿਆ ਬਾਤ ਆ, ਗੰਨੇ ਵਰਗੀ ਧਾਰਾ, ਖੜਕਾ ਸੁਣਦਾ ਚਵਾਈ ਦਾ ਤਾਂ।
ਆਈਂ ਖੜੀ ਰਹਿਣਾ ਜੀ, ਜਿੱਥੇ ਮੰਨ ਲਾ ਖੜ ਗਈ ਕਾ ਏਦਾਂ ਹੀ ਖੜੀ ਰਹਿਣੀ, ਐ ਨਹੀਂ ਵੀ ਗਾਂਹ ਸ਼ਾਂ ਹੋ ਜੂ।
ਠੀਕ ਆ ਬਾਈ। ਹਿੱਲਣਾ ਤਾਂ ਹੈ ਹੀ ਨਹੀਂ ਕਰਮ ਵਾਲੀ।
ਹਾਂਜੀ,
ਕਿਆ ਬਾਤ। ਮੁੱਲ 45,000 ਮਾਨਤਾਨ ਹੋ।
ਨਿਆਣਾ ਲਾਉਣਾ ਲਾ, ਨਹੀਂ ਲਾਉਣਾ ਚੱਕੂ ਚੋਲੋ, ਤਾਂ ਵੀ ਕੋਈ ਦਿੱਕਤ ਨਹੀਂ।
ਠੀਕ ਆ, ਪਛਾਂ ਤੋਂ ਲੇਵਾ ਦੁਬਾਰੇ ਚੈੱਕ ਕਰ ਲਓ, ਪੂਰਾ ਫਿੱਟ ਫਿੱਟ ਲੇਵਾ।
ਦੇਖੋ ਜੀ, ਦੇਖੋ ਜੀ,
ਅੱਗੇ ਆ ਗਈ ਬਾਈ 3 ਨੰਬਰ। ਕਿਹੜਾ ਸੂਆ ਜੀ ਇਹ?
ਇਹ ਵੀ ਪਲੂਣੀ ਸੂਈ ਬਾਈ, ਪਹਿਲਾ ਸੂਆ।
ਕਦੋਂ ਸੂਈ ਆ ਬਾਈ?
ਇਹ ਕੱਲ ਸ਼ਾਮ ਦੀ ਸੂਈ ਹੈ ਜੀ।
ਬੱਚਾ ਕੀ ਦਿੱਤਾ?
ਇਹਨੇ ਬੱਚੀ ਦਿੱਤੀ ਜੀ।
ਬੱਚੀ ਦੇ।
ਹਾਂਜੀ,
ਠੀਕ ਹੈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਐਸਟੀਮੇਟ ਬਾਈ ਆਪਾਂ ਨੂੰ 13-14 ਕਿਲੋ ਦੀ ਉਮੀਦ ਹੈਗੀ।
ਓਕੇ।
ਮਤਲਬ 13 ਕੁ ਲੀਟਰ ਤਾਂ ਬੈਠਨੇ ਚਵਾਈ ਦੇ ਨਾਲ, ਕ੍ਰਾਸ ਬਰੀਡ ਚ ਹੈਗੀ।
ਠੀਕ ਆ।
ਠੰਡੀ ਸੀਲ ਹੈ ਜੀ ਇਹ ਵੀ ਉਹਦੇ ਵਾਂਗੂ।
ਆਰਡਰ ਆਰਡਰ ਬੜਾ ਚੰਗਾ ਹਨਾ ਕਰਮਾ ਯਾਰ, ਫਿੱਟ ਫਿੱਟ ਲੇਵਲ।
ਹਾਂਜੀ, ਦੇਖੋ ਜੀ ਸਫਾਈ ਕਿੰਨੀ ਜੀ, ਦੇਖੋ ਜੀ, ਦੇਖੋ ਜੀ ਸਫਾਈ।
ਕਿਆ ਬਾਤ, ਸਫਾਈ ਦੇਖ ਲੇਵੇ, ਥਣ ਵੀ ਬਹੁਤ ਚੰਗਾ ਲੱਗਿਆ ਨਾ, ਜਿਵੇਂ ਪਲੂਣ।
ਹਾਂਜੀ, ਪੂਰੀ ਫਿਟਿੰਗ ਵਾਲਾ ਆਰਡਰ ਹੈ।
ਲੈ ਲੈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਆਈ ਨਹੀਂ ਗੱਲ, ਜਿਵੇਂ ਮਰਜ਼ੀ ਬੈਠਾ ਰਹੇ।
ਥਣ ਥੁਣ ਦੇਖੋ ਜੀ, ਜਾਂ ਕਹੀਂ ਬਹਿ ਥੱਲੇ, ਕੋਈ ਦਿੱਕਤ ਨਹੀਂ ਜੀ। ਹਾਂਜੀ, ਮੈਂ ਕਿਹਾ ਬਾਹਲੀ ਠੰਡੀ ਹੈ ਜੀ ਬੈੜ, ਕੋਈ ਮਤਲਬ ਨਹੀਂ ਕਿਸੇ ਗੱਲ ਦਾ।
ਖੋਲ ਦੋ ਜੀ, ਤੋਰ ਦੋ।
ਇਹ ਵੀ ਕੱਦ ਵਾਲੀ ਹੈ ਜੀ ਬੈੜ।
ਕੱਦ ਵਾਲੀ ਆ, ਸੂਈ ਸਵਾਈ, ਬੱਚਾ ਵੀ ਵੱਛੀ ਆ ਗਈ ਹਨਾ।
ਹਾਂਜੀ ਹਾਂਜੀ, ਮਗਰ ਬੱਚੀ ਹੈ ਜੀ।
ਦੋ ਦੋ ਨਗ ਮਿਲਨੇ ਅੱਜ।
ਹਾਂਜੀ ਹਾਂਜੀ,
ਹਾਂ, ਦੋ ਨਗ ਮਿਲ ਜਾਣੇ ਬਈ। ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਬਿਊਟੀ ਇੱਕ ਨੰਬਰ, ਚਮਕ ਚਮਕ ਪੂਰੀ, ਬਰੀਡ ਫੁੱਲ ਤੇ ਲੇਵਾ ਵੀ ਇੱਕ ਨੰਬਰ।
ਫੜ ਪੁੱਤ। ਹਾਂਜੀ ਹਾਂਜੀ
ਬਾਕੀ ਮੁੱਲ ਵੀ ਜਮਾ ਬਾਈ ਦੇ ਜਾਇਜ਼ ਆ ਯਾਰ, ਖਿੱਚ ਕੇ ਮੁੱਲ ਰੱਖਿਆ।
ਹਾਂਜੀ, ਬਾਈ ਇਹ ਵੀ 45,000 ਦੇ ਦਾਂਗੇ ਜਮਾ।
ਇਹਦਾ ਮੁੱਲ ਬਈ ਜਾਇਜ਼ 45,000 ਦੀ। ਮਾਨਤਾਨ
ਮਾਣ ਤਾਣ ਬਾਈ ਛੋੜ ਵਾਲਾ ਉਹ ਦੇਖੋ, ਆਪਾਂ ਮੁੱਲ ਹੀ ਨਹੀਂ ਉਹ ਜੇ ਕਰ ਰਹੇ ਜੀ।
ਓਕੇ ਬਈ।
ਮੰਗੋ ਤਾਂ 50 52 ਮੰਗ ਲਓ, 55 ਮੰਗ ਲਓ, ਹਨਾ।
ਸਹੀ ਆ, ਸਹੀ ਆ ਬਈ, ਸਹੀ।
ਯਾਨੀ ਇਹਦੇ ਚ ਵਾਧਾ ਘਾਟਾ ਬਾਈ ਕੁਛ ਨਹੀਂ ਹੋਣਾ, ਜਿਹੜੇ ਗੱਲ ਆ ਇਹ ਨਾ।
ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂ,
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਮਾਰ।
ਪਰ ਉਹੋ ਜਿਹੀ ਗੱਲ ਨਹੀਂ ਵੀ ਕੱਲ ਨੂੰ ਲੱਤ ਛੱਡ ਕਰ ਜੂ ਜਾਂ ਕੋਈ ਨਮਾਉਣ ਵੇਲੇ ਜਾਂ ਚੋਣ ਵੇਲੇ, ਕੋਈ ਮਤਲਬ ਨਹੀਂ ਕਿਸੇ ਗੱਲ ਦਾ।
ਸਹੀ ਆ, ਠੀਕ ਆ, ਓਕੇ ਬਾਈ।
ਪੂਰੀ ਤਸੱਲੀ ਵਾਲੀ ਚੀਜ਼ ਹੈ ਜੀ।
ਧਾਰਾਂ ਮਾਰ ਦੋ। ਠੰਡੀ ਬਹੁਤ ਆ ਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਫੁੱਲ ਠੰਡੀ ਸੀਲ ਆ।
ਠੰਡੀ ਤਾਂ ਬਾਹਲੀ ਹੈ ਬਾਈ, ਬਾਹਲੀ ਠੰਡੀ ਹੈ ਜੀ ਬੈੜ, ਉਹ ਹੈ ਨਹੀਂ ਵੀ ਪੈਰ ਹਿਲਾ ਜੂ। ਉਹ ਦੇਖ ਲਓ ਜੀ, ਗਾਲਾਂ ਕਰੀ ਜਾਂਦੀ ਖੜੀ, ਕਿਵੇਂ ਵੱਡੀਆਂ ਗਾਈਆਂ ਖੜੀਆਂ ਨੇ।
ਸਹੀ ਗੱਲ ਆ। ਬਾਕੀ ਮੁੱਲ ਵੀ ਯਾਰ ਜਾਇਜ਼ ਆ, ਆਹ ਮੁੱਲ ਨਹੀਂ ਮਿਲਣੇ।
ਹਾਂਜੀ, ਲੈ ਜੀ ਕਰੀ ਬੱਚੀ ਇੱਧਰ, ਚੱਲ ਪੁੱਤ।
ਥਣ ਨੇੜੇ ਤੋਂ ਚੈੱਕ ਕਰਵਾਉਂਦੇ ਆ,
ਥਣ ਦੇਖੋ ਜੀ ਕਿੰਨਾ ਚੰਗਾ ਲੱਗਾ।
ਬਹੁਤ ਚੰਗਾ ਥਣ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ।
ਹਾਂਜੀ ਹਾਂਜੀ ਹਾਂਜੀ,
ਬਾਕੀ ਚਵਾਈ ਚੈੱਕ ਕਰ ਲਿਓ ਤੁਸੀਂ ਕਰਮ ਵਾਲੀ।
ਚੋਣ ਤਾਂ ਨਜਾਇਜ਼ ਹੀ ਚੰਗਾ ਲੱਗਿਆ ਜੀ ਬੈੜ ਨੂੰ।
ਲੈ
ਦੇਖੋ ਜੀ ਚੋਣ।
ਚਵਾਈ ਬੜੀ ਚੰਗੀ ਹੈ ਨਾ ਬਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਹੈ ਬਾਈ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ।
ਹਾਂਜੀ, ਚੋਣ ਚਾਣ ਤਾਂ ਬੜਾ ਚੰਗਾ ਲੱਗਿਆ ਜੀ ਬੈੜ ਨੂੰ।
ਲੈ ਕਿਆ ਬਾਤ ਹੈ, ਪੂਰੀ ਗੰਨੇ ਵਰਗੀ ਚਵਾਈ ਹੈ ਕਿ ਨਹੀਂ?
ਮੈਂ ਕਿਹਾ ਬਾਹਲੀ ਠੰਡੀ ਹੈ ਜੀ ਫਿਰ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਸੋਈ ਸਵਾਈ।
ਹਾਂਜੀ,
ਲੇਵਾ ਦੁਬਾਰੇ ਚੈੱਕ ਕਰ ਲਓ, ਪਹਾੜੀ ਵਾਲਾ।
ਦੇਖੋ ਜੀ ਸਫਾਈ। ਥਣ ਦੇਖੋ, ਰੋਗ ਰੋਗ ਦਾ ਥਣ ਲੱਗਿਆ ਬੈੜ ਨੂੰ।
ਸਹੀ ਹੈ ਬਾਈ। ਅੱਗੇ ਆ ਗਈ ਬਾਈ 4 ਨੰਬਰ। ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਈ ਬਾਈ।
ਇਹ ਕਦੋਂ ਸੂਈ ਹੈ ਜੀ?
ਇਹ ਪਰਸੋਂ ਦੀ ਸੂਈ ਹੈ ਜੀ।
ਇਹਨੇ ਬੱਚਾ ਕੀ ਦਿੱਤਾ?
ਇਹਨੇ ਵੱਛੀ ਦਿੱਤੀ ਜੀ।
ਵੱਛੀ?
ਹਾਂਜੀ, ਵੱਛੀ।
ਵੱਛੀ ਬੜੀ ਚੰਗੀ ਹੈ ਨਾ।
ਹਾਂਜੀ, ਵੱਛੀ ਬਹੁਤ ਚੰਗੀ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਵੱਛੀ ਬਹੁਤ ਚੰਗੀ ਹੈ ਜੀ। ਦੇਖੋ ਜੀ ਵੱਛੀ, ਬਹੁਤ ਚੰਗਾ ਬੱਚਾ ਜੀ।
ਤੇ ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਐਸਟੀਮੇਟ ਬਾਈ 13-14 ਕਿਲੋ ਦੀ ਉਮੀਦ ਆਪਾਂ ਨੂੰ।
ਓਕੇ,
ਬਾਕੀ ਆਪਾਂ ਵਾਰ-ਵਾਰ ਕਹਿੰਦੇ ਲੈਣੀ ਬੰਦੇ ਨੇ ਆਪਦੀ ਸੋਚ ਸਮਝ ਨਾਲ ਆਪਦੀ ਸੇਵਾ ਸੰਭਾਲ ਦੇ ਕੇ ਨਾ।
ਸਹੀ ਆ। ਬਾਕੀ ਤੋਹਫਾ ਗਰਮੀਆਂ ਦਾ ਹਨਾ, ਗਰਮੀ ਗੁਰਮੀ ਮੌਸਮ ਜਿਹੜਾ ਮਰਜ਼ੀ ਆ, ਫੁੱਲ ਕਾਮਯਾਬ ਰਹੂ।
ਹਾਂ, ਬੈਠ ਜਾਣੀ। ਹਾਂਜੀ, ਯਾਨੀ 13-14 ਕਿਲੋ ਖੁੱਲਾ ਚਵਾ ਦੇਣਾ ਬੈਠ ਦਾ, ਚੋਣ ਚਾਣ ਬਹੁਤ ਚੰਗਾ ਗਾ।
ਠੀਕ ਆ ਬਾਈ, ਤੋਰ ਦੋ ਮਾੜੀ ਜੀ।
ਹਾਂਜੀ,
ਲੈ ਥਣ ਵੀ ਬਹੁਤ ਚੰਗਾ ਲੱਗਿਆ, ਇੱਕ ਨੰਬਰ ਥਣ ਆ, ਮੁੱਠੀ ਵਾਲਾ ਥਣ।
ਥਣ ਬੜਾ ਚੰਗਾ ਲੱਗਿਆ ਬੈਠ ਨੂੰ।
ਬਾਕੀ ਦੋ ਨਗ ਮਿਲਨੇ ਆ ਬਾਈ, ਬੱਚਾ ਵੀ ਮਗਰ ਵੱਛੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂਜੀ, ਹੋਇਆ ਪਤਾ ਜੀ। ਹਾਂਜੀ,
ਤੋਰਾ ਚੈੱਕ ਕਰ ਲਓ, ਇੱਕ ਨੰਬਰ। ਇਹਦਾ ਮੁੱਲ ਬਾਈ ਜਾਇਜ਼
ਬਾਈ ਦੇ ਦੇਂਗੇ 48,000 ਰੁਪਏ ਜੀ।
48,000 ਦੀ, ਮਾਨਤਾਨ ਮਾੜਾ ਮੋਟਾ ਹੋ ਜੂ।
ਹਾਂਜੀ, ਸਾਡੇ ਪੁੱਤ ਮਾਨ ਤਾਨ ਬਾਈ ਛੋੜ ਛੱਪੇ ਵਾਲਾ ਹੋਊਗਾ ਹਨਾ।
ਓਕੇ ਜੀ, ਖੈਰ ਮੁੱਲ ਪਹਿਲਾਂ ਹੀ ਖਿੱਚ ਕੇ ਜਾਇਜ਼ ਮੁੱਲ ਆ।
ਯਾਨੀ ਬੈੜ ਦਾ ਥਣ ਥੂਣ ਬੜਾ ਚੰਗਾ ਲੱਗਿਆ ਜੀ ਇਹਦਾ, ਪੂਰਾ ਸਾਫ ਸੁਥਰੀ ਬੈੜ ਆ, ਪੂਰੀ ਬਿੱਥੀ ਦੇ ਥਣ ਲੱਗਿਆ, ਮੋਟਾ ਥਣ ਲੱਗਿਆ।
ਸਹੀ ਹੈ, ਲੇਵਾ ਲੂਵਾ ਇੱਕ ਨੰਬਰ ਹੈ ਕਿ ਨਹੀਂ?
ਹਾਂਜੀ ਹਾਂਜੀ
ਮੁੱਲ ਜਮਾ ਜਾਇਜ਼ ਆ ਤੇ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਰੱਖ, ਮਾਰ ਦੋ ਬਾਈ।
ਹਾਂਜੀ, ਧਾਰਾ ਮਾਰ ਕੇ
ਠੰਡੀ ਬਹੁਤ ਆ ਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਠੰਡੀ ਤਾਂ ਬਾਹਲੀ ਹੈ ਬਾਈ, ਬਾਹਲੀ ਠੰਡੀ ਸੀ। ਇੱਕ ਚੋਣ ਚਾਣ ਮਤਲਬ ਤੁਹਾਡੇ ਸਾਹਮਣੇ ਆ ਨਾ, ਬਹੁਤ ਜ਼ਿਆਦਾ ਚੰਗਾ ਲੱਗਿਆ, ਮੋਟੀ ਚਵਾਈ ਪੋਲੀ, ਠੰਡੀ ਇਹ ਵੀ ਬਹੁਤ ਹੈ ਜੀ, ਪੈਰ ਪੂਰ ਹਿਲਾਉਣ ਵਾਲਾ ਕੋਈ ਕੰਮ ਨਹੀਂ।
ਬਾਕੀ ਦੋ ਦੋ ਨਗ ਮਿਲਣੇ ਆ, ਕਰਮ ਵਾਲੀਆਂ ਨੇ ਸਾਰੀਆਂ ਨਹੀਂ ਬੱਚੀਆਂ ਰੱਖਣਾ।
ਹਾਂਜੀ, ਬੱਚੀ ਮਗਰ ਹੈ ਜੀ, ਬੱਚੀ ਵੀ ਪਾਲਣ ਯੋਗ ਹੈ ਜੀ, ਮਤਲਬ ਬਹੁਤ ਪ੍ਰਿੰਟ ਚੰਗਾ ਵੱਛੀ ਦਾ।
ਸਹੀ ਹੈ।
ਹਾਂਜੀ, ਲੈ ਜੀ ਕਰੀ ਵੱਛੀ ਇੱਧਰ।
ਤੇ ਲੈ ਥਣ ਨੇੜ ਤੋਂ ਚੈੱਕ ਕਰਵਾਉਣਾ,
ਦੇਖੋ ਜੀ ਥਣ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕ ਨੰਬਰ ਥਣ ਲੱਗਿਆ ਕਿ ਨਹੀਂ ਬਈ?
ਹਾਂਜੀ ਹਾਂਜੀ
ਬਾਕੀ ਚਵਾਈ ਦੇਖਿਓ, ਵੱਡੀ ਗੱਲ ਠੰਡਾ ਹੋਵੇ ਪਸ਼ੂ ਯਾਰ ਹਨਾ, ਦੁੱਧ ਤਾਂ ਚੱਲ ਕਿਲੋ ਖੰਡ ਇੱਧਰ ਉੱਧਰ ਹੋ ਜੂ, ਸੇਵਾ ਨਾ ਹੋ ਜਾਣਾ।
ਬਾਈ, ਠੰਡੀ ਬਾਹਲੀ ਹੈ ਬੈੜ ਦੁੱਧ ਵੀ ਬਾਈ, ਜਦੋਂ ਬਈ ਸੇਵਾ ਸੰਭਾਲਣਾ ਹੋਈ ਤਾਂ ਗੱਲ ਵੱਖਰੀ ਆ, ਪਰ ਦੁੱਧ ਵਾਲੀਆਂ ਬੈੜਾਂ ਜੀ।
ਲੈ ਚਵਾਈ ਇੱਕ ਨੰਬਰ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਬੜੀ ਚੰਗੀ ਚਵਾਈ ਆ ਨਾ।
ਦੇਖੋ ਜੀ, ਦੇਖੋ ਜੀ, ਦੇਖੋ ਜੀ, ਬੜਾ ਸੋਹਣਾ ਚੋਣ ਲੱਗਿਆ ਜੀ।
ਕਿਆ ਬਾਤ ਆ, ਨਿਬੜਦੀ ਆ ਚਵਾਈ ਤਾਂ ਪੂਰੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਆ ਬਾਈ। ਤੇ ਮੁੱਲ 48,000, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਸਫਾਈ ਵਾਲੀ ਹੈ ਜੀ। ਆਹ ਰੇਟ 'ਚ ਤਾਂ ਮੰਨ ਲਓ ਵੀ 55,000 ਤੋਂ ਘੱਟ ਬੈਠ ਨਹੀਂ ਦਿੰਦਾ ਜੀ ਇਹ ਕੋਈ 55 56 ਜਿਹੜਾ ਆਪਾਂ ਰੇਟ ਕਰੀ ਜਾਂਦੇ ਹਾਂ।
ਸਹੀ ਗੱਲ ਆ ਜੀ, ਸਹੀ ਗੱਲ।
ਹਾਂਜੀ, ਪੂਰੀ ਸਾਫ ਬੈੜ।
ਅੱਗੇ ਆ ਗਈ ਬਾਈ 5 ਨੰਬਰ। ਕਿਹੜਾ ਸੂਆ ਸੂੰਦੀ ਹੈ ਇਹ?
ਇਹਨੇ ਦੂਜਾ ਸੂਆ ਸੂਣਾ ਬਾਈ, ਰੀਜਨਲ ਇੱਕ ਵਾਰੀ ਸੂਈ ਵੀ ਆ।
ਕਿੰਨੇ ਕੁ ਦਿਨ ਲਊ?
ਇਹ 5-7 ਦਿਨ ਲੈਂਦੀ ਹੈ ਬਾਈ।
ਠੀਕ ਆ ਬਾਈ।
ਹਾਂਜੀ।
ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਦਾ ਮਤਲਬ 15-16 ਲੀਟਰ ਦਿੱਤਾ ਹੋਈ ਪਹਿਲੇ ਸੂਏ ਦਾ।
ਓਕੇ ਜੀ।
ਇੱਥੇ ਆਪਾਂ ਜਾਨੀ ਇਹ ਤੋਂ 18 ਲੀਟਰ ਦੀ ਉਮੀਦ ਮੰਨਦੇ ਆ।
ਲੈ ਢਿੱਲ ਦਿਖਾ ਦੇ, ਢਿੱਲ ਬਹੁਤ ਪਈ ਆ ਨਾ।
ਦੇਖੋ ਜੀ, ਢਿੱਲਾਂ ਢੁੱਲਾਂ ਦਾ ਬਾਹਲੀਆਂ ਪਈਆਂ ਜੀ ਹਲੇ।
ਹਾਲ ਸਾਰੀਆਂ ਬਾਲ ਢਿੱਲਾਂ ਕੱਢੂ। ਥਣ ਦੇਖੀ ਬਾਈ, ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਜਿਵੇਂ ਮਰਜ਼ੀ ਲੈ ਗੱਬਣ ਥੱਲੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਦੇਖੋ ਜੀ ਸਫਾਈ ਥਣ ਥੱਪਾ। ਹਾਂਜੀ, ਬਾਕੀ ਠੰਡੀ ਇਹ ਵੀ ਇੰਨੀ ਕਿ ਵੀ ਹੱਕਾਂ ਹੀ ਬਹਿ ਜਾਈ ਥੱਲੇ, ਕੋਈ ਚੱਕਰ ਨਹੀਂ। ਇਹ ਗੱਲ ਨਹੀਂ ਵੀ ਕੱਲ ਨੂੰ ਆਪਾਂ ਨੂੰ ਕੋਈ ਦਿੱਕਤ ਆਊ ਕਿਸੇ ਗੱਲੋਂ।
ਸਹੀ ਗੱਲ ਬਾਈ।
ਠੰਡੀ ਬਹਿਣਾ ਆਪਾਂ ਨੂੰ ਠੰਡੀਆਂ ਹੋਣਗੀਆਂ ਜੀ, ਇੱਕ ਮਿਲਣਗੀਆਂ ਪਹਿਲਾਂ ਤੇ ਦੂਜਾ ਸੂਆ ਬਸ।
ਲੈ ਮੂਹਰੋਂ ਵੀ ਲੇਵਾ। ਕੀ ਬਾਤ ਆ।
ਹਾਂਜੀ, ਦੇਖੋ
ਆਰਡਰ ਥਣ ਥੁਣ ਇੱਕ ਨੰਬਰ।
ਵੱਡੀ ਕੱਦ ਵਾਲੀ ਵਹਿੜ ਹੈ ਜੀ, ਮਿਕਸ ਬਰੀਡ ਚ ਆ ਗਈ ਇਹ।
ਖੋਲੀ ਬਾਈ ਤੋਰੀ। ਸਹੀ ਆ ਬਾਈ।
ਹਾਂਜੀ, ਰਲਮੀ ਜੀ, ਜਿਵੇਂ ਐਚਐਫ ਤੇ ਜਰਸੀ ਦਾ ਮਿਕਸ ਹੀ ਬਰੀਡ ਆ।
ਸਹੀ ਆ, ਸਹੀ ਆ। ਫੈਟ ਚੰਗੀ ਆਊ।
ਹਾਂਜੀ ਹਾਂ, ਫੈਂਟ ਚੰਗੀ ਹੋਈ ਹਾਂਜੀ।
ਹਾਂ, ਬਾਕੀ ਗਰਮੀ ਨਹੀਂ ਮੰਨਦੀ, ਫੈਟ ਫੁੱਲ ਚੰਗੀ ਹੋਊਗੀ, ਫੁੱਲ ਬਰੀਡ, ਫਲੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਹਨਾ ਬਾਈ।
ਫਿਰ ਤਾਂ ਹਾਂਜੀ, ਗਰਮੀ ਗੁਰਮੀ ਮੰਨ। ਹਾਂਜੀ ਹਾਂਜੀ ਹਾਂਜੀ,
ਕੱਲੀ ਕੱਚੀ ਕੱਚੀ ਹੋਈ ਆ ਬਸ, ਕੱਚੀ ਵੀ ਕੋਈ ਬਾਹਲੇ ਦਿਨ ਨਹੀਂ ਲੈਂਦੀ ਕਰਨਾ।
ਉਹ ਬਾਹਲੀ ਨਹੀਂ ਬਾਈ, 5-7 ਦਿਨ ਲੈਂਦੀ ਹੈ ਬਸ। ਹਾਂਜੀ, ਅੱਜ ਫਿਰ ਆਪਾਂ ਉਹ ਜਿਹੇ ਰੇਟ ਨਾਲ ਦੇ ਦਾਂਗੇ ਨਾ ਜੀ, ਕੱਚੀ ਦੇ ਹਿਸਾਬ ਨਾਲ।
ਸਹੀ ਹੈ ਜੀ, ਸਹੀ ਹੈ। ਕੀ ਮੁੱਲ ਆ ਫਿਰ ਕੱਚੀ ਦਾ ਬਾਈ?
ਬਈ ਅੱਜ ਦੇ ਦਾਂਗੇ 55,000 ਰੁਪਏ ਦੀ ਜਮਾ ਜੱਸ ਨੂੰ। ਹਾਂ, ਬੈਠ ਜਾਣੀ 62 63 ਦੀ 65 ਤੱਕ ਵਿਕਦੀ ਆ।
55,000 ਦੀ। ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਬਾਈ ਨੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ
ਲੇਵਾ ਲੂਵਾ ਥਣ ਥੁਣ ਇੱਕ ਨੰਬਰ ਆ ਬਾਈ। ਬਾਕੀ ਫੁੱਲ ਬਰੀਡ, ਥਣ ਬਹੁਤ ਚੰਗਾ ਲੱਗਿਆ, ਹੱਥੀ ਚੋਣ ਵਾਲਾ ਥਣ ਆ ਬਾਈ, ਇੱਕ ਨੰਬਰ ਥਣ।
ਹਾਂਜੀ, ਨਹੀਂ ਕੱਦ ਵਾਲੀ ਹੈ ਜੀ ਪੂਰੀ ਬੈੜ।
ਅੱਗੇ, ਹਾਂ ਅੱਗੇ ਆ ਗਈ ਬਾਈ ਜਰਸੀ।
ਹਾਂਜੀ ਬਾਈ, ਜੱਸ ਇਹਨੇ ਦੂਜਾ ਸੂਆ ਸੂਣਾ ਬਾਈ।
ਕਿਹੜਾ ਸੂਆ ਬਾਈ? ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਬਾਈ ਇਹ ਮਤਲਬ ਇੱਕ ਹਫ਼ਤੇ ਦੀ ਕੱਚੀ ਹੈਗੀ।
ਠੀਕ ਆ ਬਾਈ।
ਹਾਂਜੀ
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ?
ਬਾਈ, ਮਾਲਕ ਨੇ ਤਾਂ ਮਤਲਬ 20 ਲੀਟਰ ਦੱਸਿਆ ਜੀ ਪਹਿਲੇ ਸੂਏ ਦਾ।
ਠੀਕ ਹੈ ਜੀ।
ਹਾਂਜੀ, ਕੱਚੀ ਕੱਚੀ ਹੈ ਜੀ, ਨਗੀਨਾ ਹੀ ਆ ਇੱਕ।
ਕੱਲੀ ਕੱਚੀ ਕੱਚੀ ਹੈ ਨਾ। ਡਾਇਮੰਡ ਪੀਸ ਆ ਬਾਈ, ਪਲੀ ਵੀ ਜਾਨ ਵਾਲੀ, ਕੋਈ ਲਿੱਸੀ ਨਹੀਂ ਲਾਵੀਂ ਨਹੀਂ।
ਹਾਂਜੀ, ਦੇਖੋ ਸਫਾਈ ਸਫੂਈ, ਕੱਦ ਕੁੱਦ ਫੁੱਲ ਆਈ ਬੈੜ ਦਾ।
ਤੇ ਮੂਹਰੋਂ ਲੇਵਾ ਚੈੱਕ ਕਰਵਾਉਣਾ, ਥਣ ਹੀ ਬੜਾ ਚੰਗਾ ਲੱਗਿਆ ਹਨਾ, ਗੁਲਾਬੀ ਥਣ, ਕੱਲਾ ਕੱਲਾ ਥਣ, ਫੇਸ ਦੀ ਬਿਊਟੀ ਦੇਖੋ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ ਆ ਹਨਾ, ਕਲਰ ਬੜਾ ਚੰਗਾ ਯਾਰ ਹਨਾ।
ਹਾਂਜੀ ਹਾਂਜੀ, ਬੈੜੀ ਬਾਹਲੀ ਚੰਗੀ ਹੈ ਜੀ। ਹਾਂਜੀ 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 ਬਈ ਬੈੜੀ ਬਹੁਤ ਚੰਗੀ ਹੈ ਜੀ, ਪਿਓਰ ਪੰਜਾਬ ਵਾਲੀ ਜਰਸੀ ਹੈ ਜੀ।
ਸਹੀ ਗੱਲ ਆ, ਰੈੱਡ ਕਲਰ ਆ, ਮੰਗ ਬਹੁਤ ਹੈ ਇਹਦੀ।
ਹਾਂ, ਛੋਟੀ ਜੀ ਨਹੀਂ, ਕੱਦ ਵਾਲੀ ਬੈੜ ਹੈ ਜੀ।
ਹਾਂ, ਕੱਦ ਵਾਲੀ ਬੈੜ ਆ।
ਹਾਂਜੀ,
ਬਾਕੀ ਫੈਂਟ ਫੁੱਲ ਆਊ, ਗਰਮੀ ਨਹੀਂ ਮੰਨਦੀ ਬਾਈ, ਬਿਊਟੀ ਇੱਕ ਨੰਬਰ ਆ।
ਹਾਂ ਪਤਾ ਜਾ।
ਫੇਸ ਫੂਸ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ, ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ ਦੀ।
ਹਾਂ ਹਾਂ ਹਾਂਜੀ, ਬੈੜ ਤੇ ਬਰੀਕੀਆਂ ਵਾਲੀਆਂ ਜੀ ਬੈੜ ਦੇ।
ਸਹੀ ਆ ਬਾਈ।
ਦੁੱਧ ਖੁੱਲਾ ਹੀ ਮਤਲਬ ਆਪਾਂ 20 ਮੰਨ ਕੇ ਚੱਲੋ ਤਾਂ ਬਾਹਰ ਕੱਢ ਦੂਗੀ।
ਠੀਕ ਆ ਬਾਈ।
20 ਲੀਟਰ ਬੈੜ ਨੇ ਚਵਾ ਦੇਣਾ ਖੁੱਲਾ ਦੁੱਧ।
ਇਹਦਾ ਮੁੱਲ ਬਾਈ ਜਾਇਜ਼ ਆ
ਬਈ ਦੇ ਦਾਂਗੇ 75,000 ਦੀ।
75,000 ਦੀ, ਮਾਨਦਾਨ ਹੋ ਜੂ।
ਹਾਂਜੀ, ਮਾਨ ਤਾਨ ਬਾਈ ਛੋੜ ਛੱਪੇ ਦਾ ਮਾੜਾ ਮੋਟਾ ਹੋ ਜੂ।
ਓਕੇ ਬਾਈ, 75,000 ਰੁਪਿਆ ਮੁੱਲ ਆ ਬਾਈ, ਮਾਨਦਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂ।
ਹਾਂਜੀ, ਪਰ ਚੀਜ਼ ਹੈ ਜੀ ਇੱਕ, ਛੇਤੀ ਮਿਲਦੀ ਨਹੀਂ ਇਹ ਚੀਜ਼ ਇੰਨੀ ਸਾਫ਼, ਜਾਣ ਕੇ ਨਹੀਂ ਮਿਲਦੀ ਜੀ ਕਦੇ ਇੰਨੀ।
ਸਹੀ ਗੱਲ ਆ ਬਾਈ। ਹਾਂ ਸਹੀ ਆ ਬਾਈ, ਸਹੀ ਹੈ।
ਹੁਣ ਜਰਸੀ ਮਿਲ ਤਾਂ ਜਾਂਦੀ ਪਰ ਇੰਨੀਆਂ ਸਫਾਈਆਂ ਨਹੀਂ ਹੁੰਦੀਆਂ ਜੀ।
ਹਾਂ, ਐਡਾ ਕੱਦ ਵੀ ਨਹੀਂ ਮਿਲਦਾ ਬਾਈ, ਕੱਦ ਵੀ ਬਹੁਤ ਆ।
ਹਾਂ ਬਾਈ, ਕਿਤੋਂ ਵੀ ਹੱਥ ਤਰਾ ਨਹੀਂ ਬਾਈ ਬੈੜ, ਮਤਲਬ ਨਸਲ ਤੋਂ ਕੋਈ ਥਾਣ ਤੋਂ ਕੋਈ ਮੰਨ ਲਾ ਕੋਈ ਐ ਨਹੀਂ, ਥਾਣ ਸਾਰੇ ਇੱਕੋ ਜਿਹੇ ਮੋਟੇ ਥਾਣ ਪੂਰੇ, ਕੱਦ ਵਾਲੀ ਰੀਜਨਲ ਦੂਜਾ ਸੂਆ ਜੀ।
ਸਹੀ ਹੈ। ਠੀਕ ਹੈ ਬਾਈ, ਕਿਆ ਬਾਤ।
ਹਾਂਜੀ, ਸਫਾਈ ਦੇਖੋ ਜੀ ਕਿੰਨੀ ਬੈੜ।
ਤੇ ਨਗ ਸੀ ਭਰਾ ਕੋਲੇ ਬਾਈ, 6 ਨਗ ਸੀ, 6 ਦੇ 6 ਹੀ ਦਿਖਾਤੇ।
ਹਾਂਜੀ।
ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।